ਅਖੰਡ ਪਾਠ ਸਾਹਿਬ ਵੇਲੇ kirtan ਕਰਦੇ ਸਮੇਂ ਆ ਗਿਆ ਮੀਂਹ, ਲੋਕ ਇਕੱਠੇ ਹੋ ਕੇ ਖੜ ਗਏ ਕੀਰਤਨੀਆਂ ਕੋਲ। ਦਰਅਸਲ ਇੱਕ ਪਰਿਵਾਰ ਨੇ ਆਪਣੇ ਘਰ ਵਿੱਚ ਪਾਠ ਰਖਵਾਇਆ ਹੋਇਆ ਸੀ ਅਤੇ ਜਿਸ ਦਿਨ ਭੋਗ ਪੈਣਾ ਸੀ ਤਾਂ ਕੀਰਤਨੀਏ ਸਿੰਘਾਂ ਲਈ ਘਰ ਦੇ ਵਿਹੜੇ ਵਿੱਚ ਪ੍ਰਬੰਧ ਕੀਤਾ ਗਿਆ ਸੀ, ਪਰ kirtan ਕਰਦੇ ਸਮੇਂ ਇੱਕੋਦਮ ਤੇਜ਼ ਮੀਂਹ ਆ ਜਾਂਦਾ ਏ, ਜਿਸ ਕਰਕੇ ਉੱਪਰ ਲੱਗੇ ਟੈਂਟ ਵਿੱਚੋਂ ਪਾਣੀ ਚੋਣ ਲੱਗ ਜਾਂਦਾ ਹੈ ਅਤੇ kirtan ਕਰ ਰਹੇ ਸਿੰਘਾਂ ਉੱਪਰ ਪੈਣ ਲੱਗ ਜਾਂਦਾ ਏ। ਇਹ ਦੇਖ ਉੱਥੇ ਬੈਠੇ ਲੋਕ kirtan ਕਰ ਰਹੇ ਸਿੰਘਾਂ ਉੱਪਰ ਚਾਦਰਾਂ, ਕੰਬਲ ਤਾਣ ਕੇ ਖੜ ਜਾਂਦੇ ਨੇ। ਇੱਕ ਨੌਜਵਾਨ ਤਾਂ ਟੱਬ ਫੜ ਕੇ ਖੜ ਜਾਂਦਾ ਏ ਤਾਂ ਕਿ kirtan ਕਰ ਰਹੇ ਸਿੰਘਾਂ ਉੱਪਰ ਪਾਣੀ ਨਾ ਪਵੇ। ਮੀਂਹ ਕਰਕੇ ਲੋਕ ਉੱਥੋਂ ਉੱਠ ਕੇ ਜਾਣ ਲੱਗਦੇ ਨੇ, ਪਰ kirtan ਕਰ ਰਿਹਾ ਸਿੰਘ ਕਹਿੰਦਾ ਹੈ ਕਿ ਭਾਈ ਕੋਈ ਗੱਲ ਨਹੀਂ, ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ ਜਪੋ। ਸੋ ਇਸ ਵੀਡੀਓ ਨੂੰ ਦੇਖ ਕੇ ਕੁਝ ਲੋਕ ਤਾਂ ਕਹਿ ਰਹੇ ਨੇ ਕਿ kirtan ਤਾਂ ਜਿੱਥੇ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀ ਉੱਥੇ ਬੈਠ ਕੇ ਵੀ ਹੋ ਸਕਦਾ ਸੀ, ਫਿਰ ਬਾਹਰ ਕਿਉਂ ਕੀਤਾ ਗਿਆ? ਅਤੇ ਕੁਝ ਕਹਿ ਰਹੇ ਨੇ ਕਿ ਰੱਬ ਦਾ ਨਾਮ ਲੈਣਾ ਸੀ, ਫਿਰ ਚਾਹੇ ਅੰਦਰ ਹੋਵੇ ਜਾਂ ਬਾਹਰ ਕੋਈ ਫਰਕ ਨਹੀਂ ਪੈਂਦਾ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।